ਇਹਨੇ ਐਨਲ ਦਾ ਨਾਂ ਲੈਣਾ ਨਹੀਂ ਛੱਡਿਆ, ਇਹਨੂੰ ਸੂਲੀ ਤੇ ਟੰਗ ਦਿੱਤਾ ਜਾਵੇ।
ਹੁਕਮ ਜਿਨ੍ਹਾਂ ਨੇ ਯਾਰ ਦਾ ਮੰਨਿਆ ਏ, ਖੁਸ਼ ਹੁੰਦੇ ਉਹ ਮੌਤ ਦੀ ਖਬਰ ਉੱਤੇ। ਹੱਸ ਹੱਸ ਕੇ ਸੂਲੀ ਤੇ ਪੈਰ ਧਰਦੇ, ਮੂੰਹੋਂ ਸ਼ੁਕਰ ਕਹਿੰਦੇ ਹੁੰਦੇ ਜਬਰ ਉੱਤੇ। ਨਾਮ ਉਹਨਾਂ ਦਾ ਸਦਾ ਆਬਾਦ ਰਹਿੰਦਾ, ਮਰ ਜਾਂਦੇ ਜੋ ਸਿਦਕ ਤੇ ਸਬਰ ਉੱਤੇ। ਮਹਿਸਮਪੁਰੀ ਦਿਲਬਾਗ ਨੇ ਸੱਚ ਲਿਖਿਆ, ਮੇਲੇ ਲੱਗਦੇ ਉਹਨਾਂ ਦੀ ਕਬਰ ਉੱਤੇ।
ਐ ਮੇਰੇ ਅੱਲਾ, ਮੇਰੇ ਵੀਰ ਤੇ ਤਰਸ ਕਰ।
ਐਨਲ ਹਕ।
ਮੇਰੇ ਵੀਰ ਤੇ ਰਹਿਮ ਕਰ ਮੌਲਾ। ਐ ਮੇਰੇ ਮੌਲਾ, ਰਹਿਮ ਕਰ ਮੇਰੇ ਵੀਰ ਤੇ। ਮੇਰੇ ਅੱਲਾ, ਰਹਿਮ ਕਰ, ਰਹਿਮ ਕਰ ਮੇਰੇ ਵੀਰ ਤੇ, ਰਹਿਮ ਕਰ। ਰਹਿਮ ਕਰ ਮੇਰੇ ਵੀਰ ਤੇ, ਰਹਿਮ ਕਰ, ਰਹਿਮ ਕਰ ਮੇਰੇ ਵੀਰ ਤੇ, ਰਹਿਮ ਕਰ।
ਸ਼ਰ੍ਹਾ ਵਾਲਿਆਂ ਸ਼ਾਹ ਮਨਸੂਰ ਉੱਤੇ ਫਤਵਾ ਲਾ ਦਿੱਤਾ ਐਵੇਂ ਸ਼ੱਕ ਕਰਕੇ। ਪਹਿਲੋਂ ਮਾਰ ਖਾਧੀ ਉਹਨੇ ਪੱਥਰਾਂ ਦੀ, ਦਿਲੋਂ ਮੰਨਿਆ ਭੈਣ ਨੂੰ ਪੱਕ ਕਰਕੇ। ਫੇਰ ਹੱਸ ਕੇ ਸੂਲੀ ਕਬੂਲ ਕਰ ਲਈ, ਨਾਰੇ ਲਾਉਂਦਾ ਸੀ ਹੱਕ ਹੱਕ ਕਰਕੇ। ਮੈਸਮਪੁਰੀ ਜਦ ਸੂਲੀ ਤੇ ਪੈਰ ਧਰਿਆ, ਸੂਲੀ ਟੁੱਟ ਗਈ ਕਾਰ ਕੜਕ ਕਰਕੇ।
ਹੁਕਮਦੀਨ, ਸੂਲੀ ਬਣਾਉਣ ਵਾਲੇ ਇਸ ਸ਼ਰ੍ਹਾ ਵਿੱਚ ਪੇਸ਼ ਕੀਤਾ ਜਾਵੇ।
ਜੀ ਕਾਜੀ ਸਾਹਿਬ।
ਜੀ ਤਾਂ ਕਰਦਾ ਜਲਾਦਾ, ਤੈਨੂੰ ਵੀ ਮਨਸੂਰ ਦੇ ਨਾਲ ਨਾਲ ਬਰਾਬਰ ਦੀ ਸਜ਼ਾ ਦਿੱਤੀ ਜਾਵੇ।
ਨਹੀਂ ਕਾਜੀ ਸਾਹਿਬ, ਮੇਰੇ ਤੋਂ ਇਹੋ ਜਿਹਾ ਕੀ ਕਸੂਰ ਹੋ ਗਿਆ?
ਕਸੂਰ ਜਿਹਾ ਕਸੂਰ, ਤੂੰ ਸੂਲੀ ਇਸ ਲੱਕੜ ਦਾ ਸਤੀਰ ਦੀ ਬਣਾਈ ਸੀ ਜਾਂ ਕਾਗਜ਼ ਦੇ ਟੁਕੜਿਆਂ ਜੋੜ ਕੇ ਬਣਾਈ ਸੀ?
ਕਾਜੀ ਸਾਹਿਬ, ਖੁਦਾ ਕਸਮ, ਮੈਂ ਤੇ ਸੂਲੀ ਪੂਰੀ ਮਜ਼ਬੂਤੀ ਤੇ ਆਪਣੇ ਪੂਰੇ ਬਲ ਨਾਲ ਤਿਆਰ ਕੀਤੀ ਸੀ। ਕਾਜੀ ਸਾਹਿਬ, ਇਸ ਤਰ੍ਹਾਂ ਕਿਉਂ ਹੋਇਆ? ਮੈਂ ਨਹੀਂ ਜਾਣਦਾ, ਮੈਂ ਨਹੀਂ ਜਾਣਦਾ। ਖੁਦਾ ਦਾ ਕੀ ਕਰਿਸ਼ਮਾ ਹੋਇਆ, ਮੈਂ ਨਹੀਂ ਜਾਣਦਾ।
ਕਾਜੀ ਸਾਹਿਬ, ਉਸ ਪਰਵਰਦਿਗਾਰ ਦੇ ਬਣੇ ਭੈਣ ਭਰਾ ਦੇ ਪਾਕ ਤੇ ਪਵਿੱਤਰ ਰਿਸ਼ਤੇ ਨੂੰ ਕਲੰਕਿਤ ਕਰਨ ਵਾਲੇ ਮਨਸੂਰ ਤੇ ਖੁਦਾ ਆਪਣੇ ਕਰਿਸ਼ਮੇ ਵਿਖਾਉਣ ਲੱਗ ਪਿਆ।
ਕਾਜੀ ਸਾਹਿਬ, ਜੇਕਰ ਸੂਲੀ ਨੇ ਵੀ ਆਪਣਾ ਕੰਮ ਨਹੀਂ ਕੀਤਾ ਤੇ ਇਸ ਨੂੰ ਕੋਈ ਹੋਰ ਸਜ਼ਾ ਦਿੱਤੀ ਜਾਏ।
ਐਨਲ ਹੱਕ, ਐਨਲ ਹੱਕ।